ਆ ਬੋਲੀਆਂ ਸਰਕਾਰਾਂ ਨੂੰ ਆਵਾਜ਼ਾਂ ਤਾਂ ਸੁਣਨੀਆਂ ਨਹੀਂ, ਅਸੀਂ ਲਿਖ ਕੇ ਦੱਸ ਦਈਏ ਕਿ ਬਚਾਓ ਬਚਾਓ ਲਿਖਿਆ ਹੋਇਆ ਔਰ ਦੱਸ ਦਈਏ ਕਿ ਜੇ ਪੜ੍ਹ ਸਕਦੀਆਂ ਸਰਕਾਰਾਂ ਤਾਂ ਪੜ੍ਹ ਲੈਣ। ਜੇ ਇਹੀ ਹਾਲਾਤ ਅਮਰੀਕਾ ਵਿੱਚ ਹੁੰਦੇ ਤਾਂ ਉਹਨਾਂ ਨੇ ਹੈਲੀਕਾਪਟਰ ਲਾ ਦੇਣੇ ਸੀ। ਇਹੀ ਹਾਲਾਤ ਕਿਸੇ ਹੋਰ ਕੰਟਰੀ ਵਿੱਚ ਹੁੰਦੇ ਤਾਂ ਹੈਲੀਕਾਪਟਰਾਂ ਨਾਲ ਇਹ ਲੋਕਾਂ ਦੀ ਜਾਨ ਬਚਾਈ ਜਾਣੀ ਸੀ ਔਰ ਇਹਨਾਂ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਣਾ ਸੀ, ਜਿਹੜੇ ਇਹਨਾਂ ਦੇ ਪਰਿਵਾਰ, ਜਿਵੇਂ ਤੁਸੀਂ ਵੇਖ ਰਹੇ ਹੋ ਕਿ ਦੂਸਰੀ ਤਰਫ ਰਹਿ ਗਏ ਆ। ਇਸ ਤਰਫ ਹੜ੍ਹ ਦੇ ਕਾਰਨ ਆ ਪੁਲ ਦੀਆਂ ਜਿਹੜੀਆਂ ਟੁੱਟਦੀਆਂ ਤੁਹਾਨੂੰ ਬਾਹੀਆਂ ਨਜ਼ਰ ਦੱਸ ਦਈਏ ਕਿ ਫਿਰ ਵੀ ਲੋਕ ਮਜਬੂਰੀ ਦੇ ਵਿੱਚ ਲੰਘ ਰਹੇ ਆ ਔਰ ਹੜ੍ਹ ਦੇ ਪਾਣੀ ਦੇ ਨਾਲ। ਆ ਗੁਰਦਾਸਪੁਰ ਜ਼ਿਲ੍ਹੇ ਦਾ ਦੀਨਾਨਗਰ ਦਾ ਪੱਤਣ ਹੈ ਔਰ ਮਕੌੜਾ ਪੱਤਣ ਦਾ ਪੁਲ ਹੈ। ਤੁਸੀਂ ਤਸਵੀਰਾਂ ਵੇਖੋ ਕਿਵੇਂ ਹੜ੍ਹ ਦੇ ਬਿਲਕੁਲ ਕਿਨਾਰੇ ਆ ਔਰ ਦੱਸ ਦਈਏ ਕਿ ਇਸ ਦੇ ਤਾਂ ਕਿਨਾਰੇ ਟੁੱਟ ਗਏ ਆ ਔਰ ਲੋਕਾਂ ਦੀ ਮਜਬੂਰੀ ਹੈ ਕਿ ਲੋਕ ਫਿਰ ਵੀ ਲੰਘ ਰਹੇ ਆ, ਫਿਰ ਵੀ ਬੜੀ ਪਰੇਸ਼ਾਨੀ ਦੇ ਵਿੱਚੋਂ ਦੀ ਜਾ ਰਹੇ ਆ। ਔਰ ਆਹ ਤਸਵੀਰਾਂ ਵੇਖੋ, ਕਿਨਾਰੇ ਟੁੱਟ ਗਏ ਆ, ਲੇਕਿਨ ਪਰਲੀ ਤਰਫ ਇਹਨਾਂ ਦਾ ਪਰਿਵਾਰ ਰਹਿ ਗਿਆ। ਹੁਣ ਪਰਿਵਾਰਾਂ ਨੂੰ ਲੈਣ ਵਾਸਤੇ, ਬੱਚਿਆਂ ਨੂੰ ਲੈਣ ਵਾਸਤੇ ਔਰ ਬੱਚਿਆਂ ਦੇ ਕੋਲ ਪਹੁੰਚਣ ਵਾਸਤੇ ਟੁੱਟੀ ਜਗ੍ਹਾ ਦੇ ਵਿੱਚੋਂ ਦੀ ਵੇਖੋ ਜੀ ਕਿਵੇਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਔਰ ਸਾਡੀਆਂ ਸਰਕਾਰਾਂ ਨੇ ਬੜੀ ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਸਾਡੀਆਂ ਸਰਕਾਰਾਂ ਨੇ। ਬੜਾ ਵੱਡਾ ਮਾਣ ਰੱਖਿਆ ਸਾਡੇ ਪੰਜਾਬ ਦੇ ਲੋਕਾਂ ਦਾ, ਜ਼ਿਲ੍ਹਾ ਗੁਰਦਾਸਪੁਰ ਦੇ ਔਰ ਮਕੌੜਾ ਪੱਤਣ ਦੇ ਲੋਕਾਂ ਦਾ। ਵੇਖੋ ਮਜਬੂਰੀ ਇਹਨਾਂ ਦੀ, ਪਤਾ ਵੀ ਹੈਗਾ ਕਿ ਹੜ੍ਹ ਆ ਗਿਆ, ਪੁਲ ਟੁੱਟ ਗਿਆ, ਵਿਚਾਰੇ ਫਿਰ ਵੀ ਜਾ ਰਹੇ ਆ ਕਿਉਂਕਿ ਇਹਨਾਂ ਦੇ ਬੱਚੇ ਦੂਸਰੀ ਤਰਫ ਹੈ। ਔਰ ਇਹ ਅੱਠ ਪਿੰਡਾਂ ਦਾ ਜਿਹੜਾ ਪੁਲ ਹੈ, ਇਹ ਅਜੇ ਤੱਕ ਨਹੀਂ ਸਰਕਾਰ ਤੋਂ ਬਣਿਆ। ਬਸ ਕਹਿੰਦੇ ਆ ਜੀ ਇਹਦੀਆਂ ਲੱਕੜਾਂ, ਬਾਲਣ ਆ ਗਿਆ ਤੇ ਪਹੁੰਚ ਗਿਆ, ਲੱਗ ਜਾਣਾ, ਸ਼ੁਰੂ ਹੋ ਜਾਣਾ, ਖਤਮ ਹੋ ਜਾਣਾ। ਲੇਕਿਨ ਆਹ ਵੇਖੋ ਵਿਚਾਰੇ, ਇਹਨਾਂ ਦੀਆਂ ਜਾਨਾਂ ਜਾ ਸਕਦੀਆਂ, ਲੇਕਿਨ ਸਰਕਾਰ ਨੇ ਨਹੀਂ ਸੁਣਨਾ। ਹੁਣ ਸਰਕਾਰ ਨੂੰ ਦੱਸ ਦਈਏ, ਜੇ ਤੁਹਾਨੂੰ ਸੁਣਾਈ ਨਹੀਂ ਦਿੰਦਾ ਤਾਂ ਆਹ ਤੁਸੀਂ ਪੜ੍ਹ ਸਕਦੇ ਹੋ। ਆਹ ਬਚਾਓ ਬਚਾਓ ਦੇ ਲਫ਼ਜ਼ ਲਿਖੇ ਆ, ਕੌਣ ਕਹਿ ਰਿਹਾ? ਆਪਣੇ ਬੱਚੇ ਤਾਂ ਇਹਨਾਂ ਮੰਤਰੀਆਂ, ਇਹਨਾਂ ਐਮਐਲਏ, ਇਹਨਾਂ ਸਰਕਾਰਾਂ ਨੇ ਬਾਹਰਲੀਆਂ ਕੰਟਰੀਆਂ ਵਿੱਚ ਸੈੱਟ ਕਰ ਦਿੱਤੇ ਆ। ਉੱਥੇ ਚਾਰ ਚਾਰ ਮੰਜ਼ਲੀ, 10-10 ਮੰਜ਼ਲੀ ਬਿਲਡਿੰਗਾਂ ਬਣਾ ਕੇ ਕਿਸੇ ਨੇ ਹੋਟਲ ਖੋਲ੍ਹ ਦਿੱਤੇ ਆ ਤਾਂ ਕਿਸੇ ਨੇ ਹਸਪੀਟਲ ਖੋਲ੍ਹ ਦਿੱਤੇ ਆ, ਲੇਕਿਨ ਇਹਨਾਂ ਲੋਕਾਂ ਵਾਸਤੇ ਇੱਕ ਪੁਲ ਨਹੀਂ ਬਣਿਆ। ਸਿਰਫ ਲੱਡੂ ਖਾਣ ਵਾਸਤੇ ਔਰ ਇੱਥੇ ਜਾ ਕੇ ਹਾਰ ਪਵਾਉਣ ਵਾਸਤੇ ਆਇਆ ਜਾਂਦਾ। ਹਰ ਵਾਰ ਇੱਥੇ ਆ ਕੇ ਇੱਥੇ ਹਾਰ ਪਵਾਏ ਜਾਂਦੇ ਆ ਔਰ ਇੱਥੇ ਆ ਕੇ ਲੋਕਾਂ ਦੇ ਵਿੱਚ ਵੋਟਾਂ ਬਟੋਰਨ ਦਾ ਸਿਲਸਿਲਾ ਚਲਾਇਆ ਜਾਂਦਾ। ਹੁਣ ਤੁਸੀਂ ਵੇਖੋ, ਆ ਜੋ ਜਾ ਰਹੇ ਆ, ਸਾਹਮਣੇ ਲੱਭ ਰਿਹਾ ਕਿ ਸਾਡਾ ਅੰਤ ਵੀ ਹੋ ਸਕਦਾ, ਸਾਡੀ ਮੌਤ ਆ ਸਕਦੀ ਆ, ਸਾਡੀ ਜਾਨ ਜਾ ਸਕਦੀ ਆ। ਆਹ ਤਸਵੀਰਾਂ ਵੇਖੋ, ਫਿਰ ਵੀ ਵਿਚਾਰੇ ਵਿੱਚੋਂ ਦੀ ਲੰਘ ਰਹੇ ਆ। ਉਹ ਕੀ ਤਰੱਕੀ ਕਰੀ ਆ ਸਾਡੇ ਦੇਸ਼ ਨੇ? ਉਹ 15-15 ਲੱਖ ਸਾਲ ਦਾ ਜਿਹੜਾ ਲੋਕਾਂ ਦੇ ਖਾਤਿਆਂ 'ਚ ਪਾਉਣ ਵਾਲੇ, ਉਹ 15-15 ਲੱਖ ਕਿਹਦੇ ਖਾਤੇ ਵਿੱਚ ਪਾ ਛੱਡਿਆ? ਉਹ ਯਾਰ, ਤੁਹਾਡੇ ਕੋਲ ਪੁਲ ਤਾਂ ਬਣਿਆ ਨਹੀਂ। ਆਮ ਪਾਰਟੀ ਦੀ ਸਰਕਾਰ ਆਈ ਬਦਲਾਅ ਵਾਲੀ, ਔਰ ਬਦਲਾਅ ਵਾਲੀ ਕੋਈ ਪੁਲ ਨਹੀਂ ਬਣਿਆ। ਤੁਸੀਂ ਆਹ ਵੇਖੋ ਤਸਵੀਰਾਂ ਕਿ ਕੀ ਹਾਲਾਤ ਨੇ, ਦੋਨੋਂ ਤਰਫ ਪੁਲ ਟੁੱਟ ਗਿਆ ਔਰ ਲੋਕਾਂ ਦੀ ਮਜਬੂਰੀ ਬਣ ਗਈ ਆ ਕਿ ਹੁਣ ਜਾਨਾਂ ਜਾਣ ਤੇ ਜਾਣ, ਲੇਕਿਨ ਬੱਚੇ ਬਚਾਉਣੇ ਆ। ਔਰ ਸਰਕਾਰ ਦਾ ਨੁਮਾਇੰਦਾ ਇੱਥੇ ਕੋਈ ਨਹੀਂ ਪਹੁੰਚਿਆ ਕਿ ਅਸੀਂ ਇਸ ਮੌਕੇ ਤੇ ਜਾ ਕੇ ਹੈਲੀਕਾਪਟਰ ਲੈ ਕੇ ਪਰਲੀ ਤਰਫ ਚਲੇ ਜਾਈਏ। ਸਰਕਾਰ ਨੇ ਕੋਈ ਹੈਲੀਕਾਪਟਰ ਉੱਥੋਂ ਤੱਕ ਨਹੀਂ ਪਹੁੰਚਾਇਆ ਕਿ ਉਹਨਾਂ ਦੇ ਬੱਚਿਆਂ ਤੱਕ ਇਹਨਾਂ ਨੂੰ ਪਹੁੰਚਾ ਦਈਏ, ਜਿਹੜੇ ਇੱਧਰ ਅਟਕ ਗਏ ਆ ਜਾਂ ਉੱਧਰ ਅਟਕ ਗਏ ਆ। ਦੋਨੋਂ ਤਰਫ ਦੱਸ ਦਈਏ ਕਿ ਪੁਲ ਦੇ ਕਿਨਾਰੇ ਟੁੱਟ ਗਏ ਆ।
ਜੇ ਮੀਡੀਆ ਦੀ ਗੱਲ ਕਰਦੇ ਹੋ ਤਾਂ ਮੀਡੀਆ ਵਾਲੇ ਬੜੀਆਂ ਮੁਸ਼ਕਲਾਂ ਵਿੱਚ ਕਵਰੇਜ ਕਰਦੇ ਆ, ਲੇਕਿਨ ਇਹੋ ਜਿਹੇ ਟੁੱਟੇ ਰਿਸਕ ਵਿੱਚ ਕੋਈ ਵੀ ਨਹੀਂ ਜਾਵੇਗਾ। ਲੇਕਿਨ ਆਹ ਵਿਚਾਰਿਆਂ ਦੇ ਬੱਚੇ ਉਧਰ ਹੈ, ਹਰ ਕੋਈ ਆਵਾਜ਼ਾਂ ਦੇ ਰਿਹਾ, "ਨਾ ਜਾਓ, ਨਾ ਜਾਓ, ਟੁੱਟ ਜਾਣਾ, ਰੁੜ੍ਹ ਜਾਣਾ।" ਲੇਕਿਨ ਉਹਨਾਂ ਦੇ ਬੱਚੇ ਉੱਥੇ ਆ, ਜ਼ਿੰਦਗੀ ਉਹਨਾਂ ਦੀ, ਜਿੰਦ ਜਾਨ ਉੱਥੇ ਆ। ਆਹ ਤਸਵੀਰਾਂ ਤੁਸੀਂ ਵੇਖੋ ਤਾਂ ਅਜੇ ਵੀ ਕਈ ਪਾਰ ਵਾਲੇ ਲੋਕ ਸਰਕਾਰਾਂ ਤੋਂ ਮੰਗਾਂ ਹੀ ਕਰੀ ਜਾ ਰਹੇ ਆ ਕਿ ਸਾਡੀ ਬੇਨਤੀ ਹੈ, ਸਾਡੀ ਮੰਗ ਹੈ, ਸਾਡੀ ਬੇਨਤੀ ਆ। ਆਹ ਮੰਗ ਨਹੀਂ ਹੈ, ਆਹ ਜ਼ਰੂਰਤ ਹੈ। ਆਹ ਵੇਖੋ ਤੁਸੀਂ ਹਾਲਾਤ, ਤੁਸੀਂ ਵੋਟਾਂ ਪਾਉਣ ਲੱਗੇ ਵੀ ਮੰਗਾਂ ਤੇ ਜੋ ਵੀ ਤੁਹਾਨੂੰ ਚਾਹੀਦਾ, ਬਸ ਹੱਥ ਅੱਡਦੇ ਹੋ। ਹੱਥ ਨਾ ਅੱਡੋ ਸਰਕਾਰਾਂ ਦੇ ਅੱਗੇ, ਜਾਗੋ, ਜ਼ਮੀਰਾਂ ਜਗਾਓ ਆਪਣੀਆਂ ਇੱਕ ਵਾਰ। ਆਹ ਵੇਖੋ ਤੁਸੀਂ ਹਾਲਾਤ ਕੀ ਬਣ ਗਏ ਆ। ਆਹ ਕਿੰਨਾ ਵੱਡਾ ਪੁਲ ਏ ਔਰ ਦੱਸ ਦਈਏ ਕਿ ਬਾਰਡਰ ਏਰੀਏ ਦੇ ਕੋਲ ਪੈਣ ਵਾਲਾ ਰਾਵੀ ਦਾ ਪੱਤਣ ਜਿਹੜਾ ਪੁਲ ਪੈਂਦਾ ਵਾ, ਉੱਜ ਦਰਿਆ ਦਾ ਪੁਲ ਜਿੱਥੇ ਦੋ ਦਰਿਆ ਜੁੜਦੇ ਆ। ਆਹ ਤੁਸੀਂ ਤਸਵੀਰਾਂ ਵੇਖੋ ਕਿ ਆਹ ਰੁੜ੍ਹਦਾ ਨਜ਼ਰ ਆ ਰਿਹਾ, ਦੋਨੋਂ ਕਿਨਾਰੇ ਟੁੱਟ ਰਹੇ ਆ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਆਹ ਲੋਕ, ਇਹਨਾਂ ਦੀ ਮਜਬੂਰੀ ਆ, ਇਹਨਾਂ ਦੇ ਬੱਚੇ, ਇਹਨਾਂ ਦੇ ਪਸ਼ੂ, ਇਹਨਾਂ ਦੇ ਜੀਆ ਜੰਤ, ਇਹਨਾਂ ਦੇ ਬਜ਼ੁਰਗ ਘਰਾਂ ਵਿੱਚ ਰਹਿ ਗਏ ਆ ਤਾਂ ਹੜ੍ਹ ਆ ਗਿਆ। ਹੁਣ ਤੁਸੀਂ ਵੇਖੋ, ਨਾ ਇਹ ਘਰਾਂ ਤੱਕ ਪਹੁੰਚਣ ਜੋਗੇ ਤੇ ਨਾ ਘਰਾਂ ਵਾਲੇ ਇੱਧਰ ਆਉਣ ਜੋਗੇ। ਜੇ ਦੱਸ ਦਈਏ ਤੇ ਪੁਲ ਤੋਂ ਪਾਰ ਹਸਪੀਟਲ ਵੀ ਵੱਡਾ ਕੋਈ ਨਹੀਂ। ਜੇ ਦੱਸ ਦਈਏ ਪੁਲ ਤੋਂ ਪਾਰ ਸਰਕਾਰੀ ਫੈਸਿਲਿਟੀਆਂ ਬਿਲਕੁਲ ਵੀ ਨਹੀਂ ਹੈਗੀਆਂ। ਹੁਣ ਇਹ ਬੱਚੇ ਕੀ ਕਰਨਗੇ? ਇਹਨਾਂ ਦੇ ਸਕੂਲ ਆਉਣ ਜਾਣ ਦੀ, ਬੱਚਿਆਂ ਦੀ ਆਵਾਜਾਈ ਖਤਮ। ਸਿਰਫ ਸਰਕਾਰ ਨੇ ਕੀ ਦਿੱਤਾ? ਦੀਨਾਨਗਰ ਦੀਆਂ 70 ਸਾਲ ਦੀਆਂ ਸਰਕਾਰਾਂ ਨੇ ਕੀ ਦਿੱਤਾ? ਆਹ ਕਿਸ਼ਤੀਆਂ, ਆਹ ਕਿਸ਼ਤੀਆਂ ਵੇਖੋ, ਇਹਦੇ ਨਾਲ ਪੁਲ ਜਿਹੜੇ ਆ ਉਹ ਲੋਕਾਂ ਨੂੰ ਪਾਰ ਕਰਾਏ ਜਾਣਗੇ ਤੇ ਕਿਸ਼ਤੀ ਵੀ ਸੰਗਲਾਂ ਨਾਲ ਬੰਨ੍ਹੀ ਆ ਕਿ ਸਾਡੀਆਂ ਵੋਟਾਂ ਖਰਾਬ ਨਾ ਹੋ ਜਾਣ। ਆਹ ਕਿਸ਼ਤੀ ਵੀ ਵੇਖੋ ਤੁਸੀਂ, ਬੰਨ੍ਹ ਕੇ ਰੱਖੀ ਹੋਈ ਆ। ਹੈਲੀਕਾਪਟਰ ਆ ਜਾਣੇ ਸੀ, ਬਾਹਰ ਕੰਟਰੀ ਦਾ ਇਹ ਮਾਮਲਾ ਹੁੰਦਾ, ਕਿਸੇ ਹੋਰ ਕੰਟਰੀ ਦਾ ਹੁੰਦਾ ਤਾਂ। ਆਹ ਤੁਸੀਂ ਵੇਖੋ ਕਿ ਇੱਥੇ ਕੀ ਹੋ ਗਿਆ। ਆਹ ਸਾਡੇ ਦੇਸ਼ ਦੇ ਵਿੱਚ ਆਹ ਕਿਸ਼ਤੀਆਂ ਹੀ ਚਾਰ ਭੇਜ ਦਿੰਦੇ ਵਧੀਆ, ਇੱਕ ਕਿਸ਼ਤੀ ਉਹ ਵੀ ਪਤਾ ਨਹੀਂ ਕਿੰਨੀਆਂ ਮੰਗਾਂ ਕਰਕੇ ਲਈ ਆ। ਵੀਡੀਓ ਤੁਸੀਂ ਕਿਵੇਂ ਵੇਖਦੇ ਹੋ? ਕਮੈਂਟ ਜ਼ਰੂਰ ਕਰੋ ਔਰ ਸ਼ੇਅਰ ਜ਼ਰੂਰ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ। ਬੇਨਤੀ ਆ ਸਾਰਿਆਂ ਨੂੰ।